Prime Europe channel ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਅੱਜ ਦੀਆਂ ਕੁਝ ਖਾਸ ਖਬਰਾਂ ਲੈ ਕੇ। ਖਬਰਾਂ ਸ਼ੁਰੂ ਕਰਨ ਤੋਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਜਿਹਨਾਂ ਚੈਨਲ ਨੂੰ ਪਹਿਲਾਂ ਹੀ ਸਬਸਕ੍ਰਾਈਬ ਕੀਤਾ ਹੈ, ਉਹਨਾਂ ਸਭ ਦਾ ਬਹੁਤ-ਬਹੁਤ ਸ਼ੁਕਰੀਆ। ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰ ਲਵੋ, ਕਿਉਂਕਿ ਇਸ ਦੇ ਨਾਲ ਜਦੋਂ ਵੀ ਅਸੀਂ ਨਵੀਂ ਵੀਡੀਓ ਅਪਲੋਡ ਕਰਦੇ ਹਾਂ, ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਂਦੀ ਹੈ। ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀਆਂ ਕੁਝ ਖਾਸ ਖਬਰਾਂ। ਸਭ ਤੋਂ ਪਹਿਲੀ ਜਿਹੜੀ ਨਿਊਜ਼ ਆ ਰਹੀ ਹੈ, ਦੱਖਣੀ ਅਫਰੀਕਾ ਤੋਂ ਆ ਰਹੀ ਹੈ। ਅਫਰੀਕਾ ਦੇ ਕੇਪ ਟਾਊਨ ਦੇ ਵਿੱਚ ਸ਼ਨੀਵਾਰ ਨੂੰ ਇੱਕ ਗੋਲੀਬਾਰੀ ਦੇ ਵਿੱਚ ਸੱਤ ਲੋਕਾਂ ਦੀ ਮੌਤ ਹੋ ਗਈ ਹੈ, ਜਿਸ ਦੇ ਵਿੱਚ ਇੱਕ ਔਰਤ ਤੇ ਤੀਹ ਤੋਂ ਪੰਜਾਹ ਸਾਲ ਦੀ ਉਮਰ ਦੇ ਛੇ ਪੁਰਸ਼ ਸਮੇਤ ਸੱਤ ਲੋਕਾਂ ਦੀ ਮੌਤ ਹੋਈ ਹੈ। ਤੇ ਬਿਆਨ ਵਿੱਚ ਦੱਸਿਆ ਗਿਆ ਹੈ ਕਿ ਹਮਲੇ ਦੇ ਵਿੱਚ ਤਿੰਨ ਹੋਰ ਪੁਰਸ਼ ਵੀ ਜ਼ਖਮੀ ਹੋਏ ਹਨ। ਜ਼ਖਮੀਆਂ ਨੂੰ ਇਲਾਜ ਦੇ ਲਈ ਹਸਪਤਾਲ ਪਹੁੰਚਾ ਦਿੱਤਾ ਗਿਆ ਹੈ। ਤੇ ਬਿਆਨ ਦੇ ਮੁਤਾਬਕ ਇਹ ਗੋਲ ਗੋਲੀਬਾਰੀ ਸ਼ਨੀਵਾਰ ਸਵੇਰੇ ਲਗਭਗ ਦਸ ਵੱਜ ਕੇ ਪੰਦਰਾਂ ਮਿੰਟ 'ਤੇ ਹੋਈ। ਇਸ ਤੋਂ ਬਾਅਦ ਅਗਲੀ ਨਿਊਜ਼ ਅਮਰੀਕਾ ਤੋਂ ਆ ਰਹੀ ਹੈ। ਅਮਰੀਕਾ ਦੇ ਵਿੱਚ ਇੱਕ ਅਠਵੰਜਾ ਸਾਲ ਦੇ ਭਾਰਤੀ ਨਾਗਰਿਕ ਨੂੰ ਓਰੇਗਨ ਦੇ ਵਿੱਚ ਓਰੇਗਨ ਓਰੇਗਨ ਤੋਂ ਰੂਸ ਤੱਕ ਜਹਾਜ਼ਾਂ ਦੇ ਨਿਯੰਤਰਣ ਪੁਰਜ਼ਿਆਂ ਦੀ ਗੈਰ ਕਾਨੂੰਨੀ ਐਕਸਪੋਰਟ ਕਰਨ ਦੀ ਜਾਂ ਸਾਜ਼ਿਸ਼ ਕਰਨ ਦੇ ਦੋਸ਼ ਦੇ ਵਿੱਚ ਢਾਈ ਸਾਲ ਯਾਨੀ ਕਿ ਤੀਹ ਮਹੀਨੇ ਦੀ ਸਜ਼ਾ ਸੁਣਾਈ ਗਈ ਹੈ। ਸਜ਼ਾ ਪਾਉਣ ਵਿਅਕਤੀ ਦੀ ਪਛਾਣ ਦਿੱਲੀ ਨਿਵਾਸੀ ਸੰਜੇ ਕੌਸ਼ਿਕ ਵੱਲੋਂ ਹੋਈ ਵਜੋਂ ਹੋਈ ਹੈ। ਤੇ ਇਸ ਵਿਅਕਤੀ ਨੇ ਸਤੰਬਰ ਵੀਹ ਸੌ ਤੇਈ ਦੀ ਸ਼ੁਰੂਆਤ ਦੇ ਵਿੱਚ ਰੂਸੀ ਸੰਸਥਾਵਾਂ ਦੇ ਲਈ ਅਮਰੀਕਾ ਤੋਂ ਐਰੋਸਪੇਸ ਸਮਾਨ ਅਤੇ ਤਕਨਾਲੋਜੀ ਦੀ ਗੈਰ ਕਾਨੂੰਨੀ ਤਰੀਕੇ ਨਾਲ ਹਾਸਲ ਕਰਕੇ ਦੂਜਿਆਂ ਨਾਲ ਮਿਲ ਕੇ ਸਾਜ਼ਿਸ਼ ਰਚੀ ਸੀ। ਤੇ ਇਹ ਵਸਤੂਆਂ ਇਸ ਬਹਾਨੇ ਖਰੀਦੀਆਂ ਗਈਆਂ ਸਨ ਕਿ ਇਹ ਜਿਹੜਾ ਹੈਗਾ ਆ ਵਿਅਕਤੀ ਅਤੇ ਉਸ ਦੀ ਭਾਰਤੀ ਕੰਪਨੀ ਲਈ ਹਨ, ਜਦਕਿ ਅਸਲ ਵਿੱਚ ਇਹ ਜਿਹੜੀਆਂ ਵਸਤੂਆਂ ਸੀਗੀਆਂ ਉਹ ਰੂਸ ਨੂੰ ਉਹ ਐਂਡ ਯੂਜ਼ਰ ਦੇ ਤੌਰ 'ਤੇ ਭੇਜੀਆਂ ਜਾਂਦੀਆਂ ਸੀ। ਤੇ ਕੌਸ਼ਿਕ ਨੇ ਵੀ ਆਪਣਾ ਇਹ ਗੁਨਾਹ ਕਬੂਲ ਕਰ ਲਿਆ ਹੈ। ਤੇ ਓਰੇਗਨ ਦੀ ਉੱਚ ਅਦਾਲਤ ਨੇ ਐਕਸਪੋਰਟ ਕੰਟਰੋਲ ਰਿਫਾਰਮ ਐਕਟ ਦੀ ਉਲੰਘਣਾ ਕਰਨ ਵਾਲੇ ਦੇ ਦੋਸ਼ ਦੇ ਵਿੱਚ ਕੌਸ਼ਿਕ ਨੂੰ ਤੀਹ ਤੀਹ ਮਹੀਨੇ ਦੀ ਸੰਘੀ ਜੇਲ੍ਹ ਤੇ ਸਜ਼ਾ ਪੂਰੀ ਹੋਣ ਤੋਂ ਬਾਅਦ ਛੱਤੀ ਮਹੀਨਿਆਂ ਦੀ ਨਜ਼ਰਬੰਦੀ ਦੀ ਸਜ਼ਾ ਸੁਣਾਈ ਹੈ। ਇਸ ਤੋਂ ਬਾਅਦ ਅਗਲੀ ਨਿਊਜ਼ ਪਾਕਿਸਤਾਨ ਤੋਂ ਆ ਰਹੀ ਹੈ। ਪਾਕਿਸਤਾਨ ਦੇ ਪੰਜਾਬ ਸੂਬੇ ਦੇ ਵਿੱਚ ਸੰਘਣੀ ਧੁੰਦ ਦੇ ਕਰਕੇ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ, ਜਿੱਥੇ ਇੱਕ ਪੁਲ ਤੋਂ ਟਰੱਕ ਡਿੱਗਣ ਦੇ ਨਾਲ ਛੇ ਬੱਚਿਆਂ ਸਮੇਤ ਘੱਟੋ ਘੱਟ ਚੌਦਾਂ ਲੋਕਾਂ ਦੀ ਮੌਤ ਹੋ ਗਈ ਹੈ। ਤੇ ਇਹ ਜਿਹੜਾ ਹਾਦਸਾ ਸ਼ਨੀਵਾਰ ਸਵੇਰੇ ਲਾਹੌਰ ਤੋਂ ਲਗਭਗ ਦੋ ਸੌ ਕਿਲੋਮੀਟਰ ਦੂਰ ਸਰਗੋਧਾ ਜ਼ਿਲ੍ਹੇ ਦੇ ਕੋਟ ਮੋਮਿਨ ਇਲਾਕੇ ਦੇ ਵਿੱਚ ਹੋਇਆ ਹੈ। ਇਹ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜੀ ਪਰ ਇਹ ਜਿਹੜਾ ਪਰਿਵਾਰ ਸੀਗਾ ਇੱਕ ਸੰਸਕਾਰ 'ਤੇ ਜਾ ਰਿਹਾ ਸੀ ਤੇ ਇਸ ਟਰੱਕ ਦੇ ਵਿੱਚ ਲਗਭਗ ਤੇਈ ਲੋਕ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਇੱਕੋ ਪਰਿਵਾਰ ਦੇ ਮੈਂਬਰ ਸੀ। ਤੇ ਜਾਣਕਾਰੀ ਦੇ ਮੁਤਾਬਕ ਸੰਘਣੀ ਧੁੰਦ ਕਰਕੇ ਹਾਈਵੇ ਨੂੰ ਬੰਦ ਰੱਖਿਆ ਗਿਆ ਸੀ, ਜਿਸ ਕਰਕੇ ਟਰੱਕ ਡਰਾਈਵਰ ਨੇ ਸਥਾਨਕ ਰਸਤਾ ਚੁਣਿਆ ਤੇ ਵਿਜ਼ੀਬਿਲਟੀ ਘੱਟ ਹੋਣ ਦੇ ਕਰਕੇ ਡਰਾਈਵਰ ਦੀ ਜਿਹੜੀ ਗੱਡੀ ਸੀ ਉਹ ਸੰਤੁਲਨ ਖੋ ਬੈਠਾ, ਜਿਸ ਦੇ ਕਰਕੇ ਟਰੱਕ ਪੁਲ ਤੋਂ ਹੇਠਾਂ ਸੁੱਕੀ ਨਹਿਰ ਦੇ ਵਿੱਚ ਜਾ ਡਿੱਗਿਆ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਆ ਰਹੀ ਹੈ ਕਿ ਹੁਣ ਕਰੋਨਾ ਤੋਂ ਬਾਅਦ ਨੋਰੋ ਵਾਇਰਸ ਨਾਮ ਦਾ ਇੱਕ ਹੋਰ ਵਾਇਰਸ ਆਇਆ ਹੈ। ਤੇ ਇਹ ਜਿਹੜਾ ਹੈਗਾ ਆ ਨੋਰੋ ਵਾਇਰਸ ਨੇ ਚੀਨ ਦੇ ਵਿੱਚ ਦਸਤਕ ਦੇ ਦਿੱਤੀ ਹੈ, ਜਿਸ ਕਰਕੇ ਲੋਕਾਂ ਦੇ ਵਿੱਚ ਹੁਣ ਮੁੜ ਫਿਰ ਡਰ ਦਾ ਮਾਹੌਲ ਪੈਦਾ ਹੋ ਗਿਆ ਹੈ। ਤੇ ਜਾਣ ਜਾਣਕਾਰੀ ਦੇ ਮੁਤਾਬਕ ਚੀਨ ਦੇ ਇੱਕ ਹਾਈ ਸਕੂਲ ਦੇ ਵਿੱਚ ਇੱਕ ਸੌ ਤਿੰਨ ਵਿਦਿਆਰਥੀਆਂ ਵਿੱਚ ਅਚਾਨਕ ਇਹ ਜਿਹੜੀ ਵਾਇਰਸ ਦੀ ਲਪੇਟ ਦੇ ਵਿੱਚ ਆ ਗਏ ਹੈ ਤੇ ਇਹ ਜਿਹੜੇ ਬੱਚੇ ਹਨ, ਇਹਨਾਂ ਨੂੰ ਪਹਿਲਾਂ ਕੁਝ ਦਿਨਾਂ ਤੋਂ ਉਲਟੀ, ਦਸਤ ਤੇ ਪੇਟ ਖਰਾਬ ਹੋਣ ਦੀ ਸ਼ਿਕਾਇਤ ਕੀਤੀ ਇਹਨਾਂ ਦੁਆਰਾ ਕੀਤੀ ਜਾ ਰਹੀ ਸੀ ਤੇ ਜਾਂਚ ਤੋਂ ਬਾਅਦ ਇਹ ਪੁਸ਼ਟੀ ਹੋਈ ਹੈ ਕਿ ਸਾਰੇ ਵਿਦਿਆਰਥੀ ਨੋਰੋ ਵਾਇਰਸ ਨਾਮ ਦੇ ਨਾਲ ਇੱਕ ਵਾਇਰਸ ਦੇ ਨਾਲ ਸੰਕਰਮਿਤ ਹਨ ਤੇ ਇਹ ਜਿਹੜਾ ਕਿ ਆਮ ਤੌਰ ਤੇ ਪੇਟ ਦੀ ਗੰਭੀਰ ਬਿਮਾਰੀ ਦਾ ਕਾਰਨ ਬਣਦਾ ਹੈ। ਫਿਲਹਾਲ ਇੱਕ ਸੌ ਤੀਹ ਵਿਦਿਆਰਥੀਆਂ ਦੀ ਹਾਲਤ ਸਥਿਰ ਹੈ, ਉਹਨਾਂ ਨੂੰ ਕਿਸੇ ਨੂੰ ਵੀ ਆਈ ਸੀ ਯੂ ਵਿੱਚ ਨਹੀਂ ਸ਼ਿਫਟ ਕੀਤਾ ਗਿਆ। ਪਰ ਸਥਿਤੀ ਨੂੰ ਦੇਖਦੇ ਹੋਏ ਸਕੂਲ ਪ੍ਰਸ਼ਾਸਨ ਨੇ ਕੈਂਪਸ ਨੂੰ ਪੂਰੀ ਤਰ੍ਹਾਂ ਜਿਹੜਾ ਹੈਗਾ ਸੈਨੀਟਾਈਜ਼ ਕਰ ਦਿੱਤਾ ਹੈ, ਜਿਸ ਦੇ ਨਾਲ ਵਿਦਿਆਰਥੀਆਂ ਦੀ ਸਿਹਤ ਦੀ ਰੋਜ਼ਾਨਾ ਨਿਗਰਾਨੀ ਕੀਤੀ ਜਾ ਰਹੀ ਹੈ ਤਾਂ ਕਿ ਜਿਹੜਾ ਇਨਫੈਕਸ਼ਨ ਅੱਗੇ ਨਾ ਵਧੇ। ਇਸ ਤੋਂ ਬਾਅਦ ਆਪਾਂ ਦੇਖ ਲੈਂਦੇ ਅੱਜ ਦੇ ਕਰੰਸੀ ਰੇਟ। ਸਭ ਤੋਂ ਪਹਿਲਾਂ ਅਮਰੀਕਾ ਅਮਰੀਕਾ ਦਾ ਡਾਲਰ ਚੱਲ ਰਿਹਾ ਹੈ ਨੱਬੇ ਰੁਪਏ ਤਿਹੱਤਰ ਪੈਸੇ ਤੇ, ਕੈਨੇਡਾ ਦਾ ਡਾਲਰ ਚੱਲ ਰਿਹਾ ਹੈ ਪੈਂਹਠ ਰੁਪਏ ਸੋਲਾਂ ਪੈਸੇ ਤੇ, ਆਸਟ੍ਰੇਲੀਆ ਦਾ ਡਾਲਰ ਚੱਲ ਰਿਹਾ ਹੈ ਸੱਠ ਰੁਪਏ ਤਰੇਂਹਠ ਪੈਸੇ ਤੇ, ਯੂਰੋ ਦਾ ਰੇਟ ਚੱਲ ਰਿਹਾ ਇੱਕ ਸੌ ਪੰਜ ਰੁਪਏ ਛੱਬੀ ਪੈਸੇ ਤੇ, ਨਿਊਜ਼ੀਲੈਂਡ ਦਾ ਰੇਟ ਚੱਲ ਰਿਹਾ ਹੈ ਬਵੰਜਾ ਰੁਪਏ ਉੱਨੀ ਪੈਸੇ ਤੇ, ਅਰਬ ਅਮੀਰਾਤ ਦੇ ਦਰਾਮ ਦਾ ਰੇਟ ਚੱਲ ਰਿਹਾ ਚੌਵੀ ਰੁਪਏ ਸੱਤਰ ਪੈਸੇ ਤੇ ਤੇ ਪੌਂਡ ਦਾ ਰੇਟ ਚੱਲ ਰਿਹਾ ਇੱਕ ਸੌ ਇੱਕੀ ਰੁਪਏ ਇਕਤਾਲੀ ਪੈਸੇ ਤੇ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕਿ ਹੁਣ ਬਿਨਾਂ ਸਿਮ ਦੇ ਫੋਨ ਦੇ ਵਿੱਚ WhatsApp ਨਹੀਂ ਚੱਲੇਗਾ ਤੇ ਫਰਵਰੀ ਤੋਂ ਇਹ ਨਵਾਂ ਨਿਯਮ ਲਾਗੂ ਹੋ ਸਕਦਾ ਹੈ, ਕਿਉਂਕਿ WhatsApp, Telegram ਜਾਂ ਸਿਗਨਲ ਵਰਗੇ ਮੈਸੇਜਿੰਗ ਜਿਹੜੇ ਐਪ ਹੈਗੇ ਆ, ਉਹਨਾਂ ਦੀ ਵਰਤੋਂ ਬਿਨਾਂ ਸਿਮ ਕਾਰਡ ਦੇ ਵੀ ਆਪਾਂ ਕਰੀ ਜਾਂਦੇ ਹਾਂ ਜਾਂ ਫਿਰ ਇੱਕ ਤੋਂ ਵੱਧ ਡਿਵਾਈਸਾਂ 'ਤੇ ਕਰਦੇ ਹਨ। ਤੇ ਇਹ ਖਬਰ ਹੁਣ ਤੁਹਾਡੇ ਲਈ ਬਹੁਤ ਮਹੱਤਵਪੂਰਨ ਹੈ ਕਿ ਫਰਵਰੀ ਵੀਹ ਸੌ ਛੱਬੀ ਦੇ ਵਿੱਚ ਸਿਮ ਬਾਈਂਡਿੰਗ ਦਾ ਜਿਹੜਾ ਨਵਾਂ ਨਿਯਮ ਹੈਗਾ ਆ, ਇੰਡੀਆ ਦੇ ਵਿੱਚ ਲਾਗੂ ਹੋਣ ਜਾ ਰਿਹਾ ਹੈ ਤੇ ਇਸ ਤੋਂ ਬਾਅਦ ਮੈਸੇਜਿੰਗ ਐਪ ਦੀ ਵਰਤੋਂ ਕਰਨ ਦਾ ਤਰੀਕਾ ਪੂਰੀ ਤਰ੍ਹਾਂ ਬਦਲ ਜਾਵੇਗਾ। ਇੱਥੇ ਤੁਹਾਨੂੰ ਦੱਸ ਦਈਏ ਕਿ ਸਿਮ ਬਾਈਂਡਿੰਗ ਕੀ ਹੈ। ਸਿਮ ਬਾਈਂਡਿੰਗ ਦਾ ਮਤਲਬ ਇਹ ਹੈ ਕਿ ਜਿਸ ਮੋਬਾਈਲ ਦੇ ਨਾਲ ਤੁਸੀਂ ਆਪਣਾ WhatsApp ਜਾਂ ਕੋਈ ਹੋਰ ਐਪ ਜਿਹੜੀ ਰਜਿਸਟਰ ਕੀਤੀ ਹੈ, ਉਹ ਸਿਮ ਕਾਰਡ ਉਸ ਫੋਨ ਦੇ ਅੰਦਰ ਹੋਣਾ ਹੁਣ ਜ਼ਰੂਰੀ ਹੈ। ਜੇਕਰ ਤੁਸੀਂ ਫੋਨ ਵਿੱਚੋਂ ਸਿਮ ਕੱਢ ਦਿੰਦੇ ਹੋ ਤਾਂ ਐਪ ਆਪਣੇ ਕੰਮ ਕਰਨਾ ਬੰਦ ਕਰ ਦੇਵੇਗੀ ਤੇ ਇਸ ਨਾਲ ਮਲਟੀ ਡਿਵਾਈਸ ਫੀਚਰ 'ਤੇ ਵੱਡਾ ਅਸਰ ਪਵੇਗਾ, ਕਿਉਂਕਿ ਹੁਣ ਬਿਨਾਂ ਵਾਰ-ਵਾਰ ਵੈਰੀਫਿਕੇਸ਼ਨ ਦੇ ਕਈ ਡਿਵਾਈਸਾਂ 'ਤੇ ਅਕਾਊਂਟ ਚਲਾਉਣਾ ਸੰਭਵ ਨਹੀਂ ਹੋਵੇਗਾ। ਤੇ ਭਾਰਤ ਸਰਕਾਰ ਨੇ ਇਹ ਜਿਹੜਾ ਫੈਸਲਾ ਇਸ ਕਰਕੇ ਲਿਆ ਹੈ ਕਿਉਂਕਿ ਕਿ ਸਾਈਬਰ ਧੋਖਾਧੜੀ ਕਾਫੀ ਜ਼ਿਆਦਾ ਹੋ ਰਹੀ ਹੈ ਤੇ ਇਸ ਨੂੰ ਰੋਕਣ ਦੇ ਲਈ ਇਹ ਜਿਹੜਾ ਫੈਸਲਾ ਲਿੱਤਾ ਗਿਆ ਹੈ, ਕਿਉਂਕਿ ਸਾਈਬਰ ਅਪਰਾਧੀ ਭਾਰਤੀ ਨੰਬਰ 'ਤੇ ਸਿਮ ਵਿਦੇਸ਼ਾਂ 'ਚ ਲੈ ਜਾਂਦੇ ਹਨ ਤੇ ਇੰਟਰਨੈਟ ਕਾਲਿੰਗ ਰਾਹੀਂ ਫਰਾਡ ਕਰਦੇ ਹਨ। ਤੇ ਸਰਕਾਰ ਨੇ ਨਵੰਬਰ ਵੀਹ ਸੌ ਪੱਚੀ ਵਿੱਚ ਕੰਪਨੀਆਂ ਨੂੰ ਇਹ ਨਿਯਮ ਲਾਗੂ ਕਰਨ ਦੇ ਲਈ ਨੱਬੇ ਦਿਨ ਦਾ ਸਮਾਂ ਦਿੱਤਾ ਸੀ, ਜਿਹੜਾ ਕਿ ਜਿਹੜਾ ਫਰਵਰੀ ਵੀਹ ਸੌ ਛੱਬੀ ਦੇ ਵਿੱਚ ਇਹ ਪੂਰਾ ਹੋ ਜਾਵੇਗਾ। ਇਹ ਸੀ ਅੱਜ ਦੀਆਂ ਕੁਝ ਖਾਸ ਖਬਰਾਂ। ਇਸ ਦੇ ਨਾਲ ਹੀ ਆਪਾਂ ਵੀਡੀਓ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ।